ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਹੈ?
ਹਾਂਜੀ, ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਈਨਾਂ ਖੇੜਾ, ਤਹਿਸੀਲ Malout, ਜ਼ਿਲ੍ਹਾ ਮੁਕਤਸਰ ਸਾਹਿਬ। ਮਾਮਲਾ ਇਹ ਹੈ ਜੀ, ਇੱਕ ਮਹੀਨਾ ਪਹਿਲਾਂ ਮੇਰੇ ਬੇਟੇ ਨੇ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ ਪੜ੍ਹਦਿਆਂ ਹੋਇਆਂ ਕੋਰਟ ਮੈਰਿਜ ਕਰਾਈ ਹੈ ਜੀ, ਉਹਨਾਂ ਆਪਸੀ ਸਹਿਮਤੀ ਨਾਲ। ਪਰ ਜਿਹੜੀ ਕੁੜੀ ਦੇ ਜਿਹੜੇ ਪੇਰੈਂਟਸ ਨੇ ਜਾਂ ਕੋਈ ਪੰਜ ਸੱਤ ਘਰ ਨੇ, ਉਹਨਾਂ ਨੇ ਰੰਜਿਸ਼ ਨਾਲ ਜਿਹੜਾ ਸਾਨੂੰ ਬਹੁਤ ਪਰੇਸ਼ਾਨ ਕੀਤਾ। ਮੇਰਾ ਤੇ ਮੇਰੇ ਭਰਾ ਦਾ ਘਰ ਤੋੜ ਦਿੱਤਾ। ਜਿਹੜਾ ਘਰ ਦਾ ਘਰੇਲੂ ਸਮਾਨ ਸੀ ਜ਼ਰੂਰੀ, ਸਾਰਾ ਚੁੱਕ ਕੇ ਲੈ ਗਏ, ਕੋਈ ਚੀਜ਼ ਨਹੀਂ ਘਰ ਵਿੱਚ ਛੱਡੀ ਤੇ ਬਹੁਤ ਪਰੇਸ਼ਾਨ ਕੀਤਾ ਤੇ ਸਾਨੂੰ ਸਾਰੇ ਪਰਿਵਾਰ ਨੂੰ ਧਮਕੀਆਂ ਦਿੱਤਾ ਤੇ ਪਿੰਡ ਵਿੱਚ ਨਹੀਂ ਵੜਨ ਦਿੱਤਾ, ਅਜੇ ਤੱਕ ਵੀ ਨਹੀਂ ਵੜਨ ਦਿੱਤਾ ਜਾ ਰਿਹਾ। ਤੇ ਸਾਡਾ ਪਿੰਡ ਵਿੱਚ ਬਾਈਕਾਟ ਕੀਤਾ ਗਿਆ ਵੀ ਤੁਸੀਂ ਪਿੰਡ ਵਿੱਚ ਨਹੀਂ ਵੜਨਾ, ਤੇ ਸਾਨੂੰ ਜਾਤੀ ਪਾਤੀ ਦੇ ਤੌਰ ਤੇ ਵੀ ਪਰੇਸ਼ਾਨ ਕੀਤਾ ਗਿਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਨਾਂ ਜਿਹੜੇ ਗੁੰਡੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੌਣ ਕੌਣ ਉਹਦੇ ਵਿੱਚ ਸ਼ਾਮਲ ਸੀ ਜਿਹੜੀ ਇਹ?
ਉਹਦੇ ਵਿੱਚ ਇੱਕ ਤਾਂ ਜੀ ਲੜਕੀ ਦਾ ਪਿਤਾ ਤਾਂ ਸੁਰਗਵਾਸ ਹੋਇਆ, ਇੱਕ ਤਾਂ ਉਹਦਾ ਤਾਇਆ, ਇੱਕ ਦੂਸਰੇ ਤਾਏ ਦੇ ਜਿਹੜੇ ਦੋ ਲੜਕੇ ਨੇ, ਇੱਕ ਉਹਨਾਂ ਦਾ ਤਾਇਆ, ਇੱਕ ਆਮ ਪਾਰਟੀ ਦਾ ਹੈਗਾ ਜੀ ਘੋਲਾ ਸਿੰਘ, ਉਹ ਇਹਨਾਂ ਨੂੰ ਕਰ ਰਿਹਾ ਡੀਲ ਜੀ। ਇੱਕ ਆਮ ਪਾਰਟੀ ਦਾ ਮੀਕਾ ਸਿੰਘ ਹੈ ਜੀ, ਅਮਰੀਕ ਸਿੰਘ ਮੀਕਾ, ਉਹ ਸਪੋਰਟ ਕਰ ਰਿਹਾ ਹੈ। ਅਸੀਂ ਥਾਣਿਆਂ ਦੇ ਵਿੱਚ ਵੀ ਬਹੁਤ ਦਰਖਾਸਤਾਂ ਦਿੱਤੀਆਂ, ਸਾਨੂੰ ਥਾਣੇ ਦੇ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਸ ਪਰਿਵਾਰ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅੱਜ ਇੱਕ ਮਹੀਨਾ ਗੁਜ਼ਰ ਗਿਆ, ਮੈਨੂੰ ਅਤੇ ਮੇਰੇ ਭਰਾ ਨੂੰ ਪਿੰਡ ਵਿੱਚੋਂ ਬਾਹਰ ਕੱਢ ਛੱਡਿਆ।
ਤੇ ਇਹਨਾਂ ਨੇ ਜਿਹੜਾ ਮਤਾ ਪਾਇਆ, ਮਤਾ ਲਿਖ ਕੇ ਪਾ ਦਿੱਤਾ ਇਹਨਾਂ ਨੇ।
ਪੰਚਾਇਤ ਨੇ?
ਪੰਚਾਇਤ ਨੇ ਮਤਾ ਲਿਆ, ਦੋ ਸਰਪੰਚ ਨੇ ਜੀ, ਦੋਵਾਂ ਦੇ ਸਾਈਨ ਮੋਹਰ ਹੋਏ ਆ, ਪੰਚਾਇਤ ਮੈਂਬਰਾਂ ਦੇ ਵੀ ਹੋਏ ਆ ਵੀ ਤੁਸੀਂ ਪਿੰਡ ਵਿੱਚ ਅੱਜ ਤੋਂ ਬਾਅਦ ਨਹੀਂ ਵੜਨਾ। ਸਾਨੂੰ ਪਿੰਡ ਵਿੱਚ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਪਿੰਡ ਵਿੱਚ ਵਸਾਇਆ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੋਰ ਕੁਝ ਵੀ ਕੀਤਾ, ਕੋਈ ਭੰਨਤੋੜ ਵੀ ਕੀਤੀ ਘਰ?
ਹਾਂਜੀ, ਮਕਾਨ ਦੀਆਂ ਬੁਰਜੀਆਂ ਤੋੜਤਾ, ਦੀਵਾਰ, ਬਾਉਂਡਰੀ ਵਾਲ ਤੋੜ ਦਿੱਤੀ ਗਈ ਆ, ਸ਼ੀਸ਼ੇ ਤੋੜ ਦਿੱਤੇ ਕਮਰਿਆਂ ਦੇ ਮੇਰੇ ਭਰਾ ਦੇ, ਇਨਵਰਟਰ ਵੀ ਚੱਕ ਲਿਆ ਗਿਆ, LCD ਵੀ ਚੱਕ ਲਈ ਗਈ, ਗੈਸ ਸਿਲੰਡਰ ਤੱਕ ਛੱਡ ਗਏ, ਕਣਕ ਤੱਕ ਨਹੀਂ ਛੱਡੀ। ਜੋ ਨਗਦੀ ਸੀ, ਸੋਨਾ ਸੀ, ਦੋ ਸੋਨੇ ਦੀਆਂ ਛਾਪਾਂ ਸੀ ਤੇ ਦੋ ਕੜੇ ਸੀ ਸੋਨੇ ਦੇ ਜੀ ਤੇ ਇੱਕ ਸੋਨੇ ਦੀਆਂ ਵਾਲੀਆਂ ਸੀ, ਉਹ ਵੀ ਲੈ ਗਏ। ਕੁਝ ਨਹੀਂ ਛੱਡਿਆ ਜੀ ਇਹਨਾਂ ਦੇ ਘਰ ਦੇ ਵਿੱਚ।
ਤੁਸੀਂ ਕਿਹੜੀ ਆਪਣੇ
ਅਸੀਂ ਮਜਬੀ ਸਿੱਖ ਜਾਤ ਨੂੰ ਸੰਬੰਧਿਤ ਹਾਂ ਜੀ।
ਠੀਕ ਹੈ, ਤੇ ਉਹ ਲੜਕੀ
ਜਿਹੜੀ ਉਹ ਜਨਰਲ ਕੈਟਾਗਰੀ ਦੀ ਸੀ ਲੜਕੀ।
ਠੀਕ ਹੈ, ਇਸੇ ਕਰਕੇ?
ਹਾਂ, ਇਸੇ ਰੰਜਿਸ਼ ਦੇ ਕਾਰਨ ਇਹ ਮਾਮਲਾ ਹੋਇਆ ਜੀ।
ਇਹ ਕਦੋਂ ਦਾ, ਕਿੰਨਾ ਪੁਰਾਣਾ ਹੈ, ਕਿੰਨਾ ਚਿਰ ਹੋ ਗਿਆ ਇਸ ਮਾਮਲੇ?
ਇਹ ਜੀ ਇੱਕ ਮਹੀਨੇ ਦੇ ਕਰੀਬ ਹੋ ਗਿਆ। ਇਹ 7/7/2025 ਦੀ ਗੱਲ ਹੈ ਜੀ। ਉਸ ਦਿਨ ਇਹ ਲੜਕੀ ਤੇ ਲੜਕਾ ਗਏ ਨੇ ਘਰੋਂ, ਉਸ ਤੋਂ ਬਾਅਦ ਸਾਨੂੰ ਨਹੀਂ ਮਿਲੇ, ਪਤਾ ਨਹੀਂ ਕਿੱਧਰ ਗਏ, ਕਿੱਧਰ ਨਹੀਂ ਗਏ। ਸਾਨੂੰ ਉਸ ਤੋਂ ਬਾਅਦ ਪੁਲਿਸ ਲੈ ਗਈ ਫੜ ਕੇ ਮੇਰੀ ਬੇਟੀ ਨੂੰ, ਮੇਰੀ ਘਰ ਵਾਲੀ ਨੂੰ ਤੇ ਮੈਨੂੰ ਤੇ ਮੇਰੇ ਭਣੇਵੇਂ ਨੂੰ 10 ਦਿਨ ਥਾਣੇ 'ਚ ਰੱਖਿਆ ਤੇ ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਕੋਰਟ ਦੇ ਮੈਰਿਜ ਦੇ ਕਾਗਜ਼ ਪਹੁੰਚੇ, ਪੁਲਿਸ ਨੇ ਸਾਨੂੰ ਫਿਰ ਛੱਡਿਆ ਤੇ ਪੁਲਿਸ ਹਜੇ ਵੀ ਕਹਿ ਰਹੀ ਹੈ ਕਿ ਸਾਡੇ ਕੋਲ ਕੋਰਟ ਮੈਰਿਜ ਦੇ ਕਾਗਜ਼ ਨਹੀਂ ਆਏ, ਅਸੀਂ ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਕੱਲ ਵੀ ਅਸੀਂ ਥਾਣੇ ਵਿੱਚ ਗਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। DSP ਸਾਹਿਬ ਦੇ ਦਫ਼ਤਰ ਆਏ ਆ। ਇੱਥੇ ਅਸੀਂ ਭੀਮ ਕ੍ਰਾਂਤੀ ਦੇ ਮੁੱਖ ਇੰਚਾਰਜ ਜਿਹੜੇ ਹੈਗੇ ਅਸ਼ੋਕ ਮਹਿੰਦਰਾ ਜੀ ਨੂੰ ਲੈ ਕੇ ਆਏ ਆ। ਉਹ ਸਾਨੂੰ ਉਸੇ ਪਾਰਟੀ ਨਾਲ ਹੀ ਅਸੀਂ ਜੁੜ ਕੇ ਇੱਥੇ ਆਏ ਆ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਕਹਿੰਦੇ DSP ਸਾਹਿਬ?
DSP ਕਹਿੰਦੇ ਜੀ ਕਾਰਵਾਈ ਕੀਤੀ ਜਾਊਗੀ, ਸਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਜਾਵੇ।
ਤੁਸੀਂ ਸਮਝਦੇ ਹੋ ਵੀ ਪੰਜਾਬ ਦੇ ਵਿੱਚ ਜਿਹੜੇ ਦਲਿਤ, ਤੁਸੀਂ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਮੰਦਭਾਗੀ ਗੱਲ ਆ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ। ਹਾਂਜੀ, ਇਸ ਤਰ੍ਹਾਂ ਦੇ ਸਰਕਾਰ, ਇਹ ਜਿਹੜੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਹੋਰ ਵੀ ਮੇਰੇ ਦਲਿਤ ਸਮਾਜ ਦੇ ਬੰਦੇ ਆ ਜਾਂ ਐਸਸੀ ਜਾਂ ਭਾਈ ਕੋਟੇ ਦੇ ਜਿਹੜੇ ਇਸ ਭਾਈਚਾਰੇ ਦੇ ਬੰਦੇ, ਉਹਨਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਹੈ। ਉਹਨਾਂ ਦੀ ਗੱਲਬਾਤ ਸੁਣੀ ਜਾਵੇ। ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣਦਾ, ਥਾਣੇ ਵਾਲੀ ਵੀ, ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ, ਮਾੜੇ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ ਜੀ।
ਇੱਥੇ ਜਿਹੜੇ ਮੰਤਰੀ ਨੇ, MLA ਨੇ Malout ਦੇ, ਮੰਤਰੀ ਵੀ ਹੈ ਡਾਕਟਰ ਬਲਜੀਤ ਕੌਰ, ਉਹ ਵੀ ਇੱਕ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਕੋਲੇ ਪਹੁੰਚ ਕੀਤੀ ਇਸ ਮਾਮਲੇ?
ਕੱਲ ਗਏ ਸੀ ਜੀ ਅਸੀਂ ਮਿਲਣ, ਉਹਨਾਂ ਦਾ PA ਮਿਲਿਆ ਸੀ, ਕਹਿੰਦਾ ਸੀ ਇਸ ਟਾਈਮ ਬੀਬਾ ਜੀ ਹੈ ਨਹੀਂ ਗੇ, ਤੁਹਾਨੂੰ ਬਾਅਦ ਚ ਮਿਲਾ ਕੇ ਗੱਲ ਕਰਾਵਾਂਗੇ। ਕਹਿੰਦਾ ਸੀ ਐਪਲੀਕੇਸ਼ਨ ਦੇ ਜੋ, ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਗੁਰਮੀਤ ਸਿੰਘ ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਈਨਾਂ ਖੇੜਾ ਪਿੰਡ ਹੈ ਜੀ।
ਕੀ ਗੱਲ ਬਣੀ?
ਸਰ, ਮੇਰੇ ਭਰਾ ਦਾ ਲੜਕਾ ਤੇ ਕੋਈ ਲੜਕੀ ਨਾਲ ਗੁਆਂਢ 'ਚ ਹੀ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਸ਼ਾਦੀ ਕਰ ਲਈ ਰਜਾਮੰਦੀ ਨਾਲ ਤੇ ਉਸ ਦੇ ਮੁਤਾਬਕ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰੀ ਜਾਂਦੇ। ਇਸ ਘਰ 'ਚੋਂ ਸਾਰਾ ਸਮਾਨ ਇਹਨਾਂ ਚੱਕ ਲਿਆ, ਤੋੜ ਫੋੜ ਕੀਤੀ ਹੈ, ਜਿਹਦੀਆਂ ਵੀ ਵੀਡੀਓ ਫੋਟੋਆਂ ਅਸੀਂ ਖਿੱਚਣ ਗਏ ਸੀਗੇ। ਕੱਲ ਮਹੀਨੇ ਬਾਅਦ ਘਰੇ ਗਏ ਆ ਤਾਂ ਫਿਰ ਸਾਡੇ ਗਲ ਵੀ ਪਏ ਜੀ ਤੇ ਸਾਡੇ ਪਿੰਡ ਦੇ ਮੁੰਡੇ ਕੁਝ ਛਡਾਉਣ ਆਏ ਆ, ਉਹਨਾਂ ਦੇ ਵੀ ਬਾਅਦ 'ਚ ਗਲ ਪਏ ਆ ਜੀ। ਇਹ ਜਿਹੜਾ ਵੀ ਸਪੋਰਟ ਕਰਦਾ ਉਹਨਾਂ ਨੂੰ ਵੀ ਦਬਾਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੀ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਘਰ ਦਵਾਇਆ ਜਾਵੇ, ਸਾਡਾ ਸਮਾਨ ਜਿਹੜਾ ਇਹਨਾਂ ਚੋਰੀ ਕੀਤਾ ਚੱਕਿਆ ਉਹ ਦਿੱਤਾ ਜਾਵੇ।
ਹਾਂਜੀ ਬਾਈ ਜੀ, ਕੀ ਨਾਂ ਹੈ ਤੇ ਕੀ ਹੋਇਆ ਤੁਹਾਡੇ ਨਾਲ, ਕੀ ਹੋਇਆ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਪਿੰਡ ਮਿੱਡੇ ਤੋਂ ਜੀ। ਜੋ ਤੁਹਾਨੂੰ ਪਹਿਲਾਂ ਦੱਸ ਚੁੱਕੇ ਜੀ, ਮਲਕੀਤ ਸਿੰਘ ਜੋ ਇਹਨਾਂ ਦਾ ਲੜਕਾ ਸੁਰਿੰਦਰ ਸਿੰਘ ਪਿੰਡ ਈਨਾਂ ਖੇੜਾ ਤੋਂ 7 ਤਰੀਕ ਦੀ ਜੋ ਉਹ ਲੜਕੀ ਲੈ ਕੇ ਚਲੇ ਗਿਆ ਸੀ, ਜੋ ਦੋਨੋਂ ਪੜ੍ਹਾਈ ਕਰਦੇ ਸੀ ਇਕੱਠੇ ਜੀ, ਦੋਨਾਂ ਸਹਿਮਤੀ ਦੇ ਨਾਲ ਕੋਰਟ ਮੈਰਿਜ ਕਰਵਾ ਲਈ ਜੀ। ਔਰ ਉਸ ਚੱਕਰ ਦੇ ਵਿੱਚ ਚੱਲਦਿਆਂ ਪੁਲਿਸ ਨੇ ਮੈਨੂੰ 9 ਤਰੀਕ ਨੂੰ ਬਲਜਿੰਦਰ ਸਿੰਘ ASI, ਉਹਨਾਂ ਨੇ ਮੈਨੂੰ ਸਾਡੇ ਘਰੋਂ ਚੱਕ ਕੇ ਲੈ ਗਏ ਜੀ ਔਰ ਉੱਥੇ ਥਾਣੇ ਦੇ ਵਿੱਚ ਲਿਜਾ ਕੇ ਜੋ ਕਿ ਨਜਾਇਜ਼ ਕੁੱਟਮਾਰ ਕੀਤੀ ਹੈ ਜੀ। ਜੋ ਆਪਣੇ ਉੱਥੋਂ ਦੇ ਹੌਲਦਾਰ ਹੈ ਜਸਮੀਤ ਸਿੰਘ ਜੀ, ਉਹਨਾਂ ਦੀ ਜ਼ਿਆਦਾ ਕੁੱਟਮਾਰ ਕਰਨ ਦੇ ਨਾਲ ਮੇਰੇ ਦੋਨੋਂ ਕੰਨਾਂ ਦੇ ਪਰਦੇ ਫਟ ਗਏ ਜੀ ਔਰ ਪਿੱਛੇ ਜੋ ਹੱਡੀਆਂ ਦੇ ਵਿੱਚ ਪ੍ਰੋਬਲਮ ਆ ਚੁੱਕੀ ਹੈ ਜੀ। ਤਾਂ ਅਸੀਂ ਜੋ DSP ਸਾਹਿਬ ਕੋਲ ਔਰ SSP ਸਾਹਿਬ ਕੋਲ ਪਹੁੰਚ ਕੀਤੀ, ਉਹਨਾਂ ਸਾਨੂੰ ਯਕੀਨ ਦਿਵਾਇਆ ਕਿ ਤੁਹਾਡੀ ਗੱਲ ਸੁਣੀ ਜਾਏਗੀ, ਤੁਹਾਨੂੰ ਇਨਸਾਫ ਦਿਵਾਇਆ ਜਾਏਗਾ। ਪਰ ਅੱਜ ਤਕਰੀਬਨ 1 ਮਹੀਨਾ ਹੋ ਚੱਲਿਆ ਜੀ, ਮੈਨੂੰ ਇਸ ਚੀਜ਼ ਦਾ ਇਨਸਾਫ ਨਹੀਂ ਮਿਲ ਰਿਹਾ ਜੀ। ਸੋ ਇਹ ਜੋ ਹੌਲਦਾਰ ਜਸਮੀਤ ਸਿੰਘ ਜੀ ਹੈ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ।
ਕਿੰਨਾ ਚਿਰ ਰੱਖਿਆ ਤੁਹਾਨੂੰ ਥਾਣੇ ਤੇ?
ਮੈਨੂੰ ਉਹਨਾਂ ਨੇ ਜੀ 4 ਦਿਨ ਥਾਣੇ ਦੇ ਵਿੱਚ ਰੱਖਿਆ ਜੀ ਔਰ ਨਾਲ ਹੀ ਇਹ ਮੇਰੇ ਸਿਸਟਰ ਮਾਮਾ ਜੀ ਦੀ ਲੜਕੀ ਜੀ, ਇਹਨਾਂ ਨੂੰ ਵੀ ਰੱਖਿਆ ਜੀ ਔਰ ਵਿਦਆਊਟ ਲੇਡੀ ਪੁਲਿਸ ਹੋਣ ਦੇ ਇਹਨਾਂ ਨਾਲ ਵੀ ਕੁੱਟਮਾਰ ਕਰੀ ਜੀ ਔਰ 4 ਦਿਨ ਰਾਤ ਤੱਕ ਵੀ ਥਾਣੇ ਰੱਖਿਆ ਜੀ। ਸਵੇਰ ਲੈ ਜਾਂਦੇ ਸੀ 6 ਵਜੇ ਔਰ ਰਾਤ ਨੂੰ ਕਮ ਸੇ ਕਮ 11 ਵਜੇ ਸਾਨੂੰ ਘਰ ਭੇਜ ਦਿੰਦੇ ਸੀ ਜੀ।
ਇਹ ਤੁਹਾਨੂੰ ਪੁੱਛਦੇ ਕਿ ਪੁੱਛ ਗਿੱਛ ਕੀ ਕਰਦੇ ਸੀ ਤੁਹਾਡੇ?
ਪੁੱਛ ਗਿੱਛ ਇਹ ਕਰ ਰਹੇ ਸੀ ਜੀ ਕਿ ਸਾਨੂੰ ਵੀ ਜਿੱਥੇ ਵੀ ਕੁੜੀ ਹੈਗੀ ਸਾਨੂੰ ਲਿਆ ਕੇ ਦਿਓ, ਤੇ ਅਸੀਂ ਉਹਨਾਂ ਨੂੰ ਕਹਿਤਾ ਜੀ, ਮੈਂ ਆਪਣੀ ਡਿਊਟੀ ਤੇ ਸੀ, ਮੈਂ ਕਹਿਤਾ ਜੀ ਮੈਨੂੰ ਇਸ ਮਾਮਲੇ ਬਾਰੇ ਕੁਝ ਵੀ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਆ ਔਰ ਸਾਰਾ ਕੁਝ ਦੱਸਦੇ ਹੋਏ ਵੀ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਫੋਨ ਦੀ ਚੈਕਿੰਗ ਕਰ ਲਈ ਜੀ, ਫੋਨ ਦੇ ਵਿੱਚੋਂ ਕੁਝ ਨਹੀਂ ਮਿਲਿਆ, ਤਾਂ ਵੀ ਇਹਨਾਂ ਨੇ ਮੇਰੇ ਨਾਲ ਨਜਾਇਜ਼ ਕੁੱਟਮਾਰ ਕਰੀ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਐਡਵਰਟਾਈਜ਼ਮੈਂਟ ਦਾ ਕੰਮ ਕਰਦਾ ਜੀ।
ਕਿਹੜੀ ਥਾਂ?
ਮੈਂ ਸਾਡੇ ਕੋਲ ਸਰ ਪੰਜਾਬ ਦੇ ਵਿੱਚ ਹਰ ਜਗ੍ਹਾ ਜਾਂਦੇ ਜੀ, ਜੋ ਟਾਟਾ ਦੀ ਗੱਡੀਆਂ ਹੁੰਦੀਆਂ ਜੀ, ਉਹਨਾਂ ਦੀ ਐਡ ਦਾ ਕੰਮ ਚੱਲ ਰਿਹਾ ਜੀ।
ਤੁਹਾਡਾ ਮੁੰਡੇ ਨਾਲ ਕੀ ਰਿਸ਼ਤਾ ਹੈ?
ਜੋ ਉਹ ਮੇਰੇ ਮਾਮਾ ਜੀ ਦਾ ਲੜਕਾ ਜੀ।
ਹੁਣ ਡੀਐਸਪੀ ਨੂੰ ਮਿਲ ਕੇ ਆਏ ਹੋ ਤੁਸੀਂ?
ਜੀ।
ਕੀ ਕਹਿੰਦੇ ਨੇ?
ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਕਰ ਰਹੇ ਆ ਕਾਰਵਾਈ। ਉਹਨਾਂ ਨੇ ਐਸਐਚਓ ਸਾਹਿਬ ਕੋਲ ਜਾਣ ਲਈ ਭੇਜਿਆ ਜੀ ਵੀ ਉਹ ਕਰਦੇ ਨੇ ਇਸ ਮਾਮਲੇ ਨੂੰ ਡੀਲ, ਤਾਂ ਤੁਹਾਨੂੰ ਇਨਸਾਫ ਦਿਵਾਇਆ ਜਾਏਗਾ। ਹੁਣ ਅੱਗੇ ਦੀ ਕਾਰਵਾਈ ਐਸਐਚਓ ਸਾਹਿਬ ਦੇਖਣਗੇ ਜੀ। ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਆ, ਦੇਖੋ ਕੀ ਆਪਣੀ ਕਾਰਵਾਈ ਕਰਦੇ ਜੀ।
ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀ?
ਹਾਂਜੀ, ਐਸਐਸਪੀ ਸਾਹਿਬ ਨੂੰ ਮਿਲੇ ਜੀ।
ਕਿਹਾ ਜੀ?
ਉਹਨਾਂ ਨੇ ਕਿਹਾ ਜੀ ਕਿ ਕੱਲ ਜਿਸ ਤਰ੍ਹਾਂ ਕਿ 15 ਅਗਸਤ ਚੱਲ ਰਹੀ ਜੀ, ਕਹਿੰਦੇ ਵੀ ਤੁਸੀਂ ਦੁਪਹਿਰ ਤੱਕ ਡੀਐਸਪੀ ਸਾਹਿਬ ਨੂੰ ਮਿਲ ਲਿਓ ਜੀ। ਅੱਜ ਤੀਸਰੀ ਵਾਰ ਡੀਐਸਪੀ ਸਾਹਿਬ ਨੂੰ ਮਿਲ ਚੁੱਕੇ ਆ ਜੀ, ਤਾਂ ਇਸ ਮਾਮਲੇ ਦੀ ਕੋਈ ਅਜੇ ਕਾਰਵਾਈ ਹੋ ਨਹੀਂ ਰਹੀ ਜੀ।
ਪਹਿਲਾਂ ਦੋ ਵਾਰੀ ਮਿਲ ਚੁੱਕੇ ਨੇ?
ਇਹ ਤੋਂ ਪਹਿਲਾਂ ਦੋ ਵਾਰੀ ਮਿਲ ਚੁੱਕੇ ਆ ਜੀ।
ਉਦੋਂ ਕੀ ਕਹਿੰਦੇ ਸੀ?
ਉਦੋਂ ਕਹਿੰਦੇ ਸੀ ਜੀ ਬੁਲਾ ਰਹੇ ਆ, ਜੋ ਹੌਲਦਾਰ ਜਸਮੀਤ ਸਿੰਘ ਸੀ ਜੀ, ਉਹਨਾਂ ਦਾ ਇਹ ਬਿਆਨ ਲਏ ਜਾਣਗੇ ਔਰ ਉਹਨਾਂ ਨੂੰ ਅਜੇ ਤੱਕ ਉਹ ਬਿਆਨ ਮੇਰੇ ਖਿਆਲ ਨਹੀਂ ਲਏ ਗਏ ਜੀ। ਇਸ ਮਾਮਲੇ ਖਿਲਾਫ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ।